ਵਲੌਗ ਕਰਦੇ ਆਂ ਮਿੱਤਰੋ ਸ਼ੁਰੂ। ਤੇ ਆਹ ਆਪਾਂ ਅੱਜ ਸੈਰਾ ਨੂੰ ਲੈ ਕੇ ਆਏ ਸੀ ਇੱਧਰ ਘੁਮਾਣ। ਤੇ ਆ ਜਾਓ, ਤੁਹਾਨੂੰ ਇੱਧਰ ਦਾ ਆਪਾਂ ਵਿਊ ਦਿਖਾਉਂਦੇ ਆ ਆਪਣੇ ਖੇਤਾਂ ਸਾਈਡ ਦਾ। ਹਰਿਆਲੀ ਵਧੀਆ ਲੱਗਦੀ ਹੈ ਯਾਰ। ਆਹ ਦੇਖੋ, ਜੰਗਲ ਟਾਈਪ ਹੈ ਨਾ, ਹਰਿਆਲੀ ਸਾਰਾ ਵਧੀਆ ਲੱਗਦੀ ਆ। ਗਾਹਾਂ ਖੇਤ ਆ ਗਏ ਆਪਣੇ ਮਿੱਤਰੋ। ਆਹ ਦੇਖੋ, ਆਪਣੇ ਗਾਹਾਂ ਖੇਤ ਆ। ਦੇਖੋ, ਇਹ ਚੀਜ਼ ਕਿੰਨੀ ਸੋਹਣੀ ਲੱਗਦੀ ਆ। ਆਹ ਪਹੀ ਜਾਂਦੀ ਆ ਗਾਹਾਂ ਜੀ। ਇੱਧਰ ਵੀ ਆਪਣੇ ਖੇਤ ਨੇ ਤੇ ਉੱਧਰ ਆਪਣਾ ਪਿੰਡ ਆ, ਉਹ ਦੇਖੋ ਜੀ ਗੁਰਦੁਆਰਾ ਸਾਹਿਬ। ਇੰਨੀ ਹਰਿਆ ਭਰਾ ਹਰਿਆਲੀ ਤੁਹਾਨੂੰ ਪਿੰਡਾਂ ਵਿੱਚ ਹੀ ਦੇਖਣ ਨੂੰ ਮਿਲਣੀ। ਦੇਖੋ, ਕੋਈ ਪੋਲਿਊਸ਼ਨ ਨਹੀਂ, ਕੋਈ ਕੁਛ ਨਹੀਂ। ਆਹ ਤੁਹਾਨੂੰ ਰਸਤਾ ਦਿਖਾਉਂਦੇ ਆ। ਰਸਤੇ ਪਰ ਵੀ ਸ਼ਹਿਰਾਂ ਵਿੱਚ ਚੱਲ ਜਾਓ ਹੈ ਨਾ, ਕਿਤੇ ਕੁਛ ਲਿਫਾਫੇ ਗੇਰੇ ਹੁੰਦੇ ਆ, ਹੋਰ ਬੜਾ ਗੰਦ ਪਾਇਆ ਹੁੰਦਾ ਯਾਰ, ਪੋਲਿਊਸ਼ਨ ਹੈ ਨਾ। ਸ਼ਹਿਰਾਂ ਵਿੱਚ ਤੁਹਾਨੂੰ ਪਤਾ ਹੀ ਆ, ਕਚਰਾ ਹੀ ਯਾਰ ਲੋਕ ਬੜਾ ਸਿੱਟਦੇ ਨੇ। ਲੋਕਾਂ ਨੂੰ ਸਮਝਣਾ ਚਾਹੀਦਾ ਕਿ ਗੰਦ ਨਹੀਂ ਪਾਉਣਾ ਚਾਹੀਦਾ। ਦੇਖੋ, ਪਿੰਡਾਂ ਵਿੱਚ ਆਹ ਚੀਜ਼ ਬਹੁਤ ਘੱਟ ਆ। ਦੇਖੋ, ਉਰੇ ਤੁਹਾਨੂੰ ਕਿਤੇ ਕਚਰਾ ਨਹੀਂ ਮਿਲੂਗਾ, ਸੜਕਾਂ ਪਰ ਪਿਆ ਮਿਲ ਜੂਗਾ। ਦੇਖੋ, ਇੱਧਰ ਨੂੰ ਵੈਸੇ ਪਹੀ ਆ, ਆਉਂਦੇ ਜਾਂਦੇ ਆ ਲੋਕ ਇੱਧਰ ਹੈ ਨਾ, ਕੱਖ ਕੰਡਾ ਵੱਢਣ ਆਉਂਦੇ ਆ, ਹੋਰ ਆਉਂਦੇ ਆ, ਪਰ ਇੱਦਾਂ ਤੁਹਾਨੂੰ ਗੰਦ ਨਹੀਂ ਮਿਲੂਗਾ ਵੀ ਹਾਂ ਆਲੇ ਦੁਆਲੇ ਪਾਇਆ ਹੋਇਆ। ਆਹ ਦੇਖੋ, ਸਾਰਾ ਸਾਫ਼ ਆ, ਕਿਤੇ ਨਹੀਂ ਤੁਹਾਨੂੰ ਉਰੇ ਸਿੱਟਿਆ ਮਿਲੂਗਾ, ਨਾਲੇ ਬਿਲਕੁਲ ਸਾਫ਼ ਸਾਫ਼ ਪਹੀ ਆ। ਦੇਖੋ, ਕੋਈ ਉਰੇ ਗੰਦ ਨਹੀਂ, ਕੋਈ ਕੁਛ ਨਹੀਂ, ਐਨ ਸਾਫ਼ ਵਧੀਆ ਲੱਗਦਾ। ਇੱਧਰ ਪਪੂਲਰ ਲਾਏ ਹੋਏ ਨੇ ਇੱਧਰੋਂ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ। ਇਹੋ ਜਿਹੀਆਂ ਆਪਾਂ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਨਵੇਂ ਨਵੇਂ ਬਣਾਇਆ ਕਰਾਂਗੇ। ਆਹ ਦੇਖੋ, ਸੈਰਾ ਵੀ ਆ ਗਈ। ਸੈਰਾ, ਉਰੇ ਆ। ਸੈਰਾ, ਦੇਖੋ, ਸੈਰਾ ਉਰੇ ਆ। ਸੈਰਾ ਪੂਰੀ ਇਸ ਟਾਈਮ ਐਕਟਿਵ ਆ, ਉੱਧਰ ਭੱਜਦੀ ਫਿਰਦੀ, ਇੱਧਰ ਭੱਜਦੀ ਫਿਰਦੀ ਹਰਿਆਲੀ ਨੂੰ ਦੇਖ ਕੇ। ਦੇਖੋ ਮਿੱਤਰੋ, ਮਿੱਤਰੋ, ਉਰੀ ਕਰਦੇ ਆਂ ਵਲੌਗ ਆਪਣਾ ਖਤਮ। ਧੰਨਵਾਦ ਮਿੱਤਰੋ।